ਨੌਜਵਾਨਾਂ ਨੂੰ ਨ.ਸ਼ਿ.ਆਂ ਤੋਂ ਦੂਰ ਰੱਖਣ ਦੇ ਲਈ ਖੇਡਾਂ ਵੱਲ ਰੁਚੀ ਵਧਾਉਣ ਦੇ ਲਈ ਜ਼ਿਲ੍ਹਾ ਪੁਲਿਸ Mansa ਵੱਲੋਂ Volleyball Tournament ਖੇਡ ਸਟੇਡੀਅਮ ਵਿੱਚ ਕਰਵਾਇਆ ਗਿਆ, ਜਿਸ ਵਿੱਚ Punjab Police ਦੇ ਜਵਾਨਾਂ ਤੋਂ ਇਲਾਵਾ ਪਿੰਡਾਂ ਦੇ ਨੌਜਵਾਨਾਂ ਅਤੇ ਸਕੂਲ ਦੇ ਵਿਦਿਆਰਥੀਆਂ ਨੇ ਹਿੱਸਾ ਲਿਆ ਹੈ। ਇਸ ਦੌਰਾਨ ਪਹਿਲੇ, ਦੂਜੇ ਅਤੇ ਤੀਸਰੇ ਸਥਾਨ ਤੇ ਆਉਣ ਵਾਲੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਜਾਵੇਗਾ।
ਤੇ ਪੁਲਿਸ ਦਾ ਜਿਹੜਾ ਟੀਚਾ ਹੈ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ, ਉਹਦੇ ਤਹਿਤ ਬੱਚੇ ਜਿਹੜੇ ਸਾਡੇ ਖਿਡਾਰੀ ਨੇ Mansa ਦੇ ਵਿੱਚ Volleyball ਦੇ, ਉਹਨਾਂ ਦੇ ਵਾਸਤੇ ਇੱਕ ਜ਼ਿਲ੍ਹਾ ਪੱਧਰ ਟੂਰਨਾਮੈਂਟ ਕਰਵਾਇਆ ਗਿਆ। ਹਰ ਜਿਹੜੇ ਖੇਡ ਵਰਗ ਦੇ ਨੇ, ਅੰਡਰ 17, ਅੰਡਰ 16, ਸਾਰਿਆਂ ਦੇ ਮੈਚਿਸ ਹੋ ਕੇ ਸਭ ਨੂੰ ਪ੍ਰਾਈਜ਼ਸ ਵੰਡੇ ਜਾਣਗੇ ਤੇ ਸਭ ਨੂੰ ਉਤਸ਼ਾਹਿਤ ਕੀਤਾ ਜਾਊਗਾ ਕਿ ਖੇਡਾਂ ਦੇ ਪ੍ਰਤੀ ਆਪਣੇ ਆਪ ਨੂੰ ਜੋੜੋ। ਉਹਦੇ ਤਹਿਤ ਸਰਕਾਰ ਵੱਲੋਂ ਜਿਹੜੇ ਸਟੇਡੀਅਮ ਹੈ ਉਹ ਵੀ ਬਣਵਾਏ ਜਾ ਰਹੇ ਹੈ, ਬਾਕੀ ਦੀ ਜਿਹੜੀ ਸੁਵਿਧਾਵਾਂ ਨੇ ਉਹ ਵੀ ਉਪਲਬਧ ਕਰਵਾਈਆਂ ਜਾ ਰਹੀਆਂ। ਤੇ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਜਿਹੜਾ ਇੱਕ ਵੱਡਾ ਕਦਮ ਚੁੱਕਿਆ, ਇਹ ਪਹਿਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਾਫੀ ਜ਼ਿਲ੍ਹੇ ਲੈਵਲ ਦੇ ਖੇਡ ਕਰਵਾਏ ਗਏ ਹੈ। ਤੇ ਵੈਸੇ ਵੀ ਲੋਕਾਂ ਦੇ ਨਾਲ ਜੁੜਾਵ ਵੱਧਦਾ ਹੈ ਪੁਲਿਸ ਦਾ, ਪੁਲਿਸ ਦੀ ਜਿਹੜੀ ਇੱਕ ਕਾਰਜਸ਼ੈਲੀ ਹੈ ਉਹਦਾ ਵੀ ਪਤਾ ਚੱਲਦਾ ਹੈ ਤੇ ਇੱਕ ਇਮੇਜ ਵੀ ਜਿਹੜੀ ਪੁਲਿਸ ਦੀ ਹੈ ਉਹ ਪੋਜ਼ੀਟਿਵ ਜਾਂਦੀ ਹੈ ਇਹਦੇ ਨਾਲ, ਤੇ ਇਹਦਾ ਬਹੁਤ ਪ੍ਰਭਾਵ ਪੈਂਦਾ ਪਿੰਡਾਂ ਦੇ ਵਿੱਚ। ਖੁੱਲ੍ਹ ਕੇ ਜਦੋਂ ਵੀ ਕੋਈ ਕਿਸੇ ਨੇ ਨਸ਼ੇ ਦੇ ਅਗੇਂਸਟ ਕੰਪਲੇਂਟ ਕਰਨੀ ਹੁੰਦੀ ਹੈ, ਕੋਈ ਜਾਣਕਾਰੀ ਦੇਣੀ ਹੁੰਦੀ ਹੈ, ਉਹ ਵੀ ਦਿੰਦੇ ਹੈ। ਤੇ ਬੱਚਿਆਂ ਨੂੰ ਇਹ ਵੀ ਰਹਿੰਦਾ ਹੈ ਕਿ ਖੇਡ ਕੂਦ ਦੇ ਵਿੱਚ ਪੈ ਕੇ ਆਪਾਂ ਨਸ਼ੇ ਤੋਂ ਦੂਰ ਰਹਿ ਸਕਦੇ ਹਾਂ, ਇਸ ਨੂੰ ਮਾਤ ਦੇ ਸਕਦੇ ਹਾਂ।
ਸਰ, ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ?
ਸਰਕਾਰ ਵੱਲੋਂ ਤਾਂ ਦੇਖੋ ਹਰ ਤਰੀਕੇ ਦੇ ਉਪਰਾਲੇ ਜਿਹੜੇ ਲਿਮਿਟਿਡ ਟਾਈਮ ਤੇ ਰਿਸੋਰਸਿਸ ਦੇ ਵਿੱਚ ਕੀਤੇ ਜਾ ਰਹੇ ਹੈ। ਖੇਡਾਂ ਨੂੰ ਬੜ੍ਹਾਵਾ ਦੇਣ ਵਾਸਤੇ ਬਹੁਤ ਸਾਰੇ ਸਟੇਡੀਅਮ ਦਾ ਨਿਰਮਾਣ ਕੀਤਾ ਜਾ ਰਿਹਾ। ਜੇ ਮੈਂ Mansa ਸ਼ਹਿਰ ਦੀ ਗੱਲ ਕਰਾਂ ਤੇ ਤੁਹਾਡੇ ਨਾਲ ਇੱਥੇ ਇੱਕ ਬੈਡਮਿੰਟਨ ਸਟੇਡੀਅਮ ਹੈ, ਉਹਦਾ ਰੈਨੋਵੇਸ਼ਨ ਚੱਲ ਰਿਹਾ, ਉੱਥੇ 5 ਕੋਰਟ ਹੋਣਗੇ। ਮੈਨੂੰ ਨਹੀਂ ਲੱਗਦਾ ਹੋਰ ਜ਼ਿਲ੍ਹਿਆਂ 'ਚ ਇੰਨਾ ਵੱਡਾ ਬੈਡਮਿੰਟਨ ਕੋਰਟ ਹੈਗਾ। ਦੂਜਾ ਇੰਟਰਨੈਸ਼ਨਲ ਲੈਵਲ ਦਾ ਇੱਕ ਸਕੇਟਿੰਗ ਰਿੰਕ ਬਣਾਇਆ ਜਾ ਰਿਹਾ Mansa ਸ਼ਹਿਰ ਦੇ ਵਿੱਚ। ਤੇ ਜਿੱਥੇ ਵੀ ਸਾਨੂੰ ਮੌਕਾ ਮਿਲਦਾ, ਜਿਸ ਵੀ ਪਿੰਡ ਦੇ ਵਿੱਚ ਜਗ੍ਹਾ ਹੁੰਦੀ ਹੈ, ਸਰਪੰਚਾਂ ਪੰਚਾਇਤਾਂ ਦੇ ਨਾਲ ਮਿਲ ਕੇ ਜਿਹੜੀ ਵੀ ਫੈਸਿਲਿਟੀਜ਼ ਆਪਾਂ ਕ੍ਰੀਏਟ ਕਰ ਸਕਦੇ ਹਾਂ ਪੰਚਾਇਤ ਲੈਵਲ 'ਤੇ, ਉਹ ਕੀਤੀਆਂ ਜਾ ਰਹੀਆਂ ਨੇ। ਤੇ ਇਹਦਾ ਰਿਜ਼ਲਟ ਇਹ ਹੈ ਕਿ ਤੁਸੀਂ ਦੇਖੋਗੇ ਏਸ਼ੀਅਨ Games ਦੇ ਵਿੱਚ ਸਾਡੇ ਬੱਚਿਆਂ ਨੇ ਬੜੀ ਵੱਡੀ ਪ੍ਰਾਪਤੀ ਪੈਦਾ ਕੀਤੀ ਸੀ, 5 ਇੰਡੀਵਿਜੂਅਲ ਖੇਡਾਂ ਦੇ ਵਿੱਚ ਮੈਡਲਸ ਪ੍ਰਾਪਤ ਕੀਤੇ ਸੀ। ਉਹ ਉਹਨਾਂ ਦੀ ਮਿਹਨਤ ਵੀ ਹੈ ਤੇ ਸਰਕਾਰ ਨੇ ਵੀ ਜਿਹੜੀ ਪਾਲਿਸੀਜ਼ ਦੇ ਵਿੱਚ ਬਦਲਾਵ ਕੀਤਾ ਹੈ ਕਿ ਬੱਚਿਆਂ ਨੂੰ ਜਿਨ੍ਹਾਂ ਨੇ ਇੰਟਰਨੈਸ਼ਨਲ ਖੇਡਣਾ ਹੁੰਦਾ ਉਹਨਾਂ ਨੂੰ ਪਹਿਲਾਂ ਤੋਂ ਹੀ ਪਾਲਿਸੀ ਦੇ ਅਨੁਸਾਰ ਸਕਾਲਰਸ਼ਿਪ ਵਗੈਰਾ ਜਾਂ ਜਿਹੜਾ ਵੀ ਫਾਈਨੈਂਸ਼ੀਅਲ ਬੈਨੀਫਿਟ ਹੁੰਦਾ ਖੇਡ ਤੋਂ ਪਹਿਲਾਂ ਦਿੱਤਾ ਜਾਂਦਾ। ਤੇ ਇਸੇ ਦਾ ਨਤੀਜਾ ਹੈ ਕਿ Punjab ਨੇ ਬੜਾ ਆਊਟ ਪਰਫਾਰਮ ਕੀਤਾ ਪਿਛਲੀ ਵਾਰ ਏਸ਼ੀਅਨ Games ਦੇ ਵਿੱਚ।
ਇਹ ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਡੀਜੀਪੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਸਾਡੇ ਏਡੀਜੀ ਬਠਿੰਡਾ ਰੇਂਜ ਨੇ ਪਰਮਾਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨ 'ਚ ਤੀਜਾ ਸਾਡਾ Sports ਟੂਰਨਾਮੈਂਟ ਕਰਵਾਇਆ ਜਾ ਰਿਹਾ। ਜਿਹੜਾ ਪਹਿਲਾਂ ਅਸੀਂ ਵਾਕਥੋਨ ਕਰਵਾਇਆ ਸੀ, ਉਸ ਤੋਂ ਬਾਅਦ ਇੱਕ ਬਾਸਕਟਬਾਲ ਦਾ ਟੂਰਨਾਮੈਂਟ ਕਰਾਇਆ ਸੀ, ਉਹਦੀ ਲੜੀ ਵਿੱਚ ਇਹ ਤੀਜਾ ਟੂਰਨਾਮੈਂਟ ਹੈ। ਜਿਵੇਂ ਡੀਸੀ ਸਾਹਿਬ ਨੇ ਦੱਸਿਆ, ਇਹਦੇ ਨਾਲ ਜਿਹੜਾ ਸਾਡਾ Youth ਹੈ ਉਹਨੂੰ Sports ਨਾਲ ਜੋੜਨ ਦੀ ਕੋਸ਼ਿਸ਼ ਹੈ ਤਾਂ ਕਿ Sports ਨਾਲ ਜੁੜ ਕੇ ਉਹ ਨਸ਼ੇ ਤੋਂ ਦੂਰ ਰਹਿਣ। ਨਾਲ ਦੀ ਨਾਲ ਅਸੀਂ ਪਿੰਡਾਂ ਵਿੱਚ ਜਾ ਕੇ ਪਬਲਿਕ ਮੀਟਿੰਗਸ ਵੀ ਕਰ ਰਹੇ ਹਾਂ, ਪਿੰਡਾਂ ਵਿੱਚ ਵੀ ਲੋਕਾਂ ਨਾਲ ਸੰਪਰਕ ਕੀਤਾ ਜਾ ਰਿਹਾ। ਇੱਕ ਐਂਟੀ ਡਰੱਗ ਸਾਡੀ ਹੈਲਪਲਾਈਨ ਹੈ, ਜਿਹਦੇ ਤੇ ਇਨਫੋਰਮੇਸ਼ਨ ਕੋਈ ਦੇਣੀ ਚਾਹੇ ਤੇ ਉਹ ਸ਼ੇਅਰ ਕਰ ਸਕਦਾ। ਉਸ ਦੀ ਪਹਿਚਾਣ ਅਸੀਂ ਗੁਪਤ ਰੱਖਦੇ ਹਾਂ ਤੇ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਉਸ ਤੋਂ ਬਾਅਦ ਫੀਡਬੈਕ ਵੀ ਉਹ ਬੰਦੇ ਨੂੰ ਦਿੱਤੀ ਜਾਂਦੀ ਹੈ ਕਿ ਉਸ ਇਨਫੋਰਮੇਸ਼ਨ ਤੇ ਕੀ ਐਕਸ਼ਨ ਲਿੱਤਾ ਗਿਆ, ਕਿੰਨੀ ਰਿਕਵਰੀ ਹੋਈ ਹੈ ਤੇ ਕਿਹੜਾ ਪਰਚਾ ਦਰਜ ਹੋਇਆ। ਸੋ ਇੱਕ ਹੋਲਿਸਟਿਕ ਜਿਹੜਾ ਸਾਡਾ ਅਪਰੋਚ ਹੈ, ਨਾ ਸਿਰਫ ਇਹਨੂੰ ਰੋਕਣ ਦਾ ਸਪਲਾਈ ਲਾਈਨ ਨੂੰ, ਨਾਲ ਦੀ ਨਾਲ ਜਿਹੜਾ ਡਿਮਾਂਡ ਵਾਲੇ ਪਾਸੇ ਵੀ ਕੰਮ ਕਰਨ ਦਾ, ਕਿ ਜਿਹੜੀ ਡਿਮਾਂਡ ਤਾਂ ਹੀ ਘਟੇਗੀ ਜੇ ਲੋਕ ਨਸ਼ਾ ਕਰਨਾ ਘਟਣਗੇ, ਨਸ਼ੇ ਵੱਲੋਂ Sports ਵੱਲ ਨੂੰ ਜਾਣਗੇ, ਗਰਾਊਂਡ ਵੱਲ ਨੂੰ ਜਾਣਗੇ। ਸੋ ਉਸ ਦੀ ਲੜੀ ਵਿੱਚ ਟੀਚਾ ਅਸੀਂ ਸਿਰਜਿਆ ਕਿ ਬੱਚਿਆਂ ਨੂੰ Sports ਵੱਲ ਲੈ ਕੇ ਜਾਈਏ ਤਾਂ ਕਿ ਡਿਮਾਂਡ ਵਾਲੇ ਪਾਸੇ ਵੀ ਕੰਮ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜਿਵੇਂ ਐਂਟੀ ਡਰੱਗ ਹੈਲਪਲਾਈਨ ਹੈ ਜਾਂ ਲੋਕਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਹੈ, ਇਨਫੋਰਮੇਸ਼ਨ ਇਕੱਠੀ ਕੀਤੀ ਜਾ ਰਹੀ ਹੈ, ਉਹਦੇ ਨਾਲ ਅਸੀਂ ਸਪਲਾਈ ਲਾਈਨ ਤੇ ਕੰਮ ਕਰਕੇ ਇੱਕ ਹੋਲਿਸਟਿਕ ਅਪਰੋਚ ਲੈ ਕੇ ਇਹਨੂੰ ਬਿਲਕੁਲ ਆਪਾਂ ਡਰੱਗ ਫ੍ਰੀ ਆਪਣਾ ਜਿਹੜਾ ਜ਼ਿਲ੍ਹਾ ਉਹਨੂੰ ਬਣਾਈਏ।